ਫਰੀਦਕੋਟ ਪੁਲਿਸ ਦੀ ਵੱਡੀ ਕਾਰਵਾਈ ਲੁੱਟਖੋਹ ਦੀ ਸ਼ਰਾਕ ਵਿੱਚ ਬੈਠੇ ਗਰੋ ਨੌ ਵਾਰਦਾਤ ਕਰਨ ਤੋਂ ਪਹਿਲਾਂ ਹੀ ਕੀਤਾ ਕਾਬੂ ਗਰੋ ਵਿੱਚ ਸ਼ਾਮਲ ਪੰਜ ਵਿਅਕਤੀਆਂ ਨੂੰ ਮਾਰੂ ਹਥਿਆਰਾਂ ਸਮੇਤ ਕੀਤਾ ਕਾਬੂ ਇਸ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਕੋਟਕਪੂਰਾ ਦੇ ਡੀਐਸਪੀ ਜਤਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਕੀ ਕਿਹਾ ਤੁਸੀਂ ਵੀ ਦੇਖੋ ਫਰੀਦਕੋਟ ਤੋਂ ਕੁਰਪ੍ਰਿਤ ਪਕਾਦੀ ਵਿਸ਼ੇਸ਼ ਰਿਪੋਰਟ ਇਹ ਕੱਲ ਥਾਣਾ ਸਦਰ ਕੋਟਕਪੂਰਾ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਸੰਧੂਆਂ ਤੋਂ ਜਲਾਲਿਆਣਾ ਰੋਡ ਤੇ ਜਿਹੜੀ ਕੱਸੀ ਪਟੜੀ ਜਾਂਦੀ ਆ ਉਥੇ ਕੁਝ ਵਿਅਕਤੀ ਜਿਹੜੇ ਖਾਲੀ ਜਗ੍ਹਾ ਵਿੱਚ ਬੈਠ ਕੇ ਨਸ਼ਾ ਕਰਨ ਦੇ ਆਦੀ ਐ ਤੇ ਲੁੱਟਕੋ ਦੀ ਕੋਸ਼ਿਸ਼ ਦੇ ਵਿੱਚ ਬੈਠਿਆ ਜਿਸ ਤੇ ਥਾਣਾ ਸਦਰ ਦੀ ਪੁਲਿਸ ਵੱਲੋਂ ਉਥੇ ਮੁਖੌਰੀ ਮਿਲਣ ਤੇ ਰੇਡ ਕਰਕੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿੰਨਾ ਵਿੱਚੋਂ ਤਿੰਨ ਪਿੰਡ ਸੰਧਵਾ ਦੇ ਰਹਿਣ ਵਾਲਿਆ ਤੇ ਇੱਕ ਕੋੜਕਪੂਰੇ ਦਾ ਤੇ ਇੱਕ ਪਿੰਡ ਹਰੀ ਨੌਂ ਦਾ ਰਹਿਣ ਵਾਲਾ ਇਹਨਾਂ ਪੰਜ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਇਹਨਾਂ ਚੋਂ ਮਨਵਿੰਦਰ ਆਕਾਸ਼ਦੀਪ ਰਾਜਵਿੰਦਰ ਜਤਿੰਦਰ ਮਾਲੀ ਤੇ ਅਜੀਤ ਕੁਮਾਰ ਗ੍ਰਿਫਤਾਰ ਕੀਤੇ ਗਏ ਆ ਜਿਹੜਾ ਜਤਿੰਦਰ ਮਾਲੀ ਐ ਇਹਨਾਂ ਦਾ ਮੁਖੀ ਐ گرو ਦਾ ਇਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ ਇਹਨਾਂ ਤੋਂ ਗ੍ਰਿਫਤਾਰੀ ਉਪਰੰਤ ਜਿਹੜਾ ਕੁਝ ਮਾਰੂ ਹਥਿਆਰ ਬਰਾਮਦ ਹੋਇਆ ਹੈ ਦੇ ਨਾਲ ਵਿੱਚ ਸਰੀਰ ਲੁੱਟ ਖੋ ਲਈ ਡਰੋਂ ਵਾਸਤੇ ਵਰਤਿਆ ਜਾਂਦਾ ਸੀਗਾ ਕਹਾੜੀ ਹੈ ਲੋਹੇ ਦਾ ਖੰਡਾ ਹੈ ਡੰਡੇ ਬਰਾਮਦ ਹੋਏ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਕਦਮਾ ਦਰਜ ਕਰਕੇ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਇਹਨਾਂ ਦੇ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਏਗੀ ਇੱਥੇ ਦੱਸਣਾ ਜ਼ਰੂਰੀ ਹੈ ਕਿ ਜ਼ਿਲ੍ਹਾ ਫਰੀਦਕੋਟ ਪੁਲਿਸ ਮੁਕੀ ਡਾਕਟਰ ਪ੍ਰਗਿਆ ਜਨ ਆਈਪੀਐਸ ਦੀਵਲੋ ਸਖਤ ਦਿਸ਼ਾ ਨਿਰਦੇਸ਼ ਇਸ ਵਾਰ ਦਿੱਤੇ ਗਏ ਕਿ ਜ਼ਿਲ੍ਹਾ ਫਰੀਦਕੋਟ ਵਿੱਚ ਸੁਰੱਖਿਆ ਦੇ ਮੱਦੇ ਨਜ਼ਰ ਜਿਹੜੇ ਭੜੇ ਅਨਸਾਰਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਇਸ ਨਾ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਇਹ ਕਾਰਵਾਈ ਸਦਰ ਕੋਟਕਪੂਰਾ ਦੀ ਪੁਲਿਸ ਵੱਲੋਂ ਅਮਲ ਚ ਲਿਆਂਦੀ ਗਈ ਹੈ